ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਇੱਕ ਇੱਕ ਕੁੰਡਾ ਆਪਣਾ ਸਾਈਡਾਂ ਤੇ। ਆਪਾਂ ਇਹ ਡਿਜ਼ਾਈਨ ਬਣਾ ਰਹੇ ਸੀਗੇ ਤਾਂ ਉਲਟੀ ਸਾਈਡ ਤੇ ਰੋਂਗ ਸਾਈਡ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਆਪਾਂ ਦੋ ਕਲਰ ਦਾ ਡਿਜ਼ਾਈਨ ਹੈ ਜੀ। ਬੱਚਿਆਂ ਵਾਸਤੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਤੇ ਦੇਖੋ ਸੋਹਣਾ ਵੀ ਬਹੁਤ ਲੱਗਦਾ। ਦੇਖੋ ਉਲਟੀ ਸਾਈਡ ਤੋਂ ਇੰਨਾ ਸੋਹਣਾ ਤੇ ਸਿੱਧੇ ਪਾਸੇ ਤੋਂ ਤਾਂ ਬਹੁਤ ਸੋਹਣਾ ਲੱਗਦਾ ਜੀ। ਤੇ ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ subscribe ਕਰ ਲਿਓ ਜੀ ਤੇ ਆਪਣੇ ਚੈਨਲ ਨੂੰ ਕਰਿਓ ਜੀ ਸਪੋਰਟ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਆਪਾਂ ਹੁਣ ਆਹ ਵਾਲਾ ਕਲਰ ਛੱਡਾਂਗੇ ਤੇ ਹੁਣ ਜਿਹੜਾ ਆਪਣਾ ਦੂਜਾ ਕਲਰ ਹੈ, ਇਹਦੇ ਨਾਲ ਆਪਾਂ ਇਹ ਸਿਲਾਈ ਪੂਰੀ ਉਲਟੀ ਬਣਾਵਾਂਗੇ ਜੀ। ਉਲਟੀ ਉਲਟੀ ਸਿਲਾਈ ਬਣਾ ਕੇ ਆਪਾਂ ਕੰਪਲੀਟ ਕਰਾਂਗੇ। ਤੇ ਆਪਣਾ ਡਿਜ਼ਾਈਨ ਬਹੁਤ ਸੋਹਣਾ ਜੀ। ਟੋਪੀ ਬਣਾਓ ਭਾਵੇਂ ਸ਼ਾਲ, ਮਫਲਰ, ਕੋਈ ਵੀ ਚੀਜ਼ ਬਣਾਓ ਤੇ ਬਹੁਤ ਸੋਹਣੀ ਬਣ ਕੇ ਆਊਗੀ ਜੀ। ਜ਼ਰੂਰ ਟਰਾਈ ਕਰਿਓ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ ਜੀ ਤੇ ਚੈਨਲ ਨੂੰ subscribe ਜ਼ਰੂਰ ਕਰ ਲਿਓ ਜੀ ਜਿਨ੍ਹਾਂ ਨਹੀਂ ਕੀਤਾ। ਜਿਨ੍ਹਾਂ ਦਾ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਆਪਾਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਹੁਣ ਦੇਖੋ ਜੀ, ਆਪਾਂ ਆਹ ਵਾਲਾ ਕੁੰਡਾ ਆਪਾਂ ਤਾਰਾਂਗੇ, ਅਗਲਾ ਕੁੰਡਾ ਆਪਾਂ ਬਣਾਵਾਂਗੇ ਜੀ ਸਿੱਧਾ। ਜਿਹੜਾ ਆਹ ਵਾਲਾ ਕੁੰਡਾ ਇਹਨੂੰ ਆਪਾਂ ਇੱਥੇ ਸਿਲਾਈ ਪਾਵਾਂਗੇ। ਇੱਕ ਵਾਰੀ ਬਣਾਇਆ, ਫਿਰ ਉਦੋਂ ਆਪਾਂ ਉੱਪਰ ਪਾਵਾਂਗੇ ਜੀ। ਦੇਖੋ ਜੀ, ਇੱਥੇ ਆਹ ਕੁੰਡਾ ਜਿਹੜਾ ਇਹਦੇ ਉੱਤੋਂ ਦੀ ਇੱਥੇ ਪਾਵਾਂਗੇ। ਤਾਂ ਆਪਾਂ ਦੋ ਕੁੰਡੇ ਬਣਾ ਲੈਣੇ ਆ ਇਸ ਤਰ੍ਹਾਂ। ਦੋ ਕੁੰਡੇ ਬਣ ਗਏ ਜੀ। ਆਹ ਵਾਲਾ ਕੁੰਡਾ ਆਪਾਂ ਤਾਰ ਲਾਂਗੇ, ਇਹਨੂੰ ਬਣਾਉਣਾ ਨਹੀਂ ਹੈਗਾ। ਅਗਲਾ ਕੁੰਡਾ ਆਪਾਂ ਫਿਰ ਬਣਾ ਲਵਾਂਗੇ ਸਿੱਧਾ। ਆਹ ਕੁੰਡਾ ਆਪਣਾ ਆ ਗਿਆ ਡਿਜ਼ਾਈਨ ਵਾਲਾ। ਪਹਿਲਾਂ ਇਸ ਕੁੰਡੇ ਤੇ ਡਿਜ਼ਾਈਨ ਬਣਿਆ ਹੋਇਆ ਸੀਗਾ ਤੇ ਹੁਣ ਆਪਾਂ ਇਹਨੂੰ ਸਿੱਧਾ ਬਣਾਵਾਂਗੇ। ਜਿਹੜਾ ਆਪਾਂ ਪਹਿਲਾਂ ਬਣਾਇਆ ਸੀਗਾ ਸਿੱਧਾ, ਉਹਨੂੰ ਆਪਾਂ ਇਸ ਤਰ੍ਹਾਂ ਇਹਦੇ ਤੇ ਹੁਣ ਆਪਾਂ ਡਿਜ਼ਾਈਨ ਬਣਾਵਾਂਗੇ। ਇੱਕ ਵਾਰੀ ਬਣਾਇਆ, ਇੱਕ ਵਾਰੀ ਫੇਰ ਆਪਾਂ ਦੇਖੋ ਇੱਥੋਂ ਦੀ ਸਿਲਾਈ ਪਾਵਾਂਗੇ ਉੱਪਰੋਂ ਦੀ ਧਾਗੇ ਦੇ। ਬਸ ਆਪਣਾ ਵੀ ਧਾਗਾ ਮੋੜਮਾ ਨਹੀਂ ਆਉਣਾ, ਇੱਥੋਂ ਦੀ ਆਹ ਆਪਣਾ ਕੁੰਡਾ ਬਣ ਜੂਗਾ ਤੇ ਆਹ ਕੁੰਡਾ ਤਾਰ ਲਵਾਂਗੇ। ਅਗਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ।
ਹਾਂ ਦੇਖੋ, ਆਪਣਾ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਇੱਕ ਕੁੰਡਾ ਆਪਾਂ ਤਾਰਿਆ, ਇੱਕ ਕੁੰਡਾ ਆਪਾਂ ਸਿੱਧਾ ਬਣਾਇਆ ਤੇ ਇੱਕ ਤੋਂ ਤਿੰਨ ਬਣਾ ਲਏ। ਫਿਰ ਆਪਾਂ ਇੱਕ ਕੁੰਡਾ ਸਿੱਧਾ ਬਣਾਇਆ, ਇੱਕ ਤੋਂ ਤਿੰਨ ਬਣਾ ਲਏ, ਇੱਕ ਕੁੰਡਾ ਸਿੱਧਾ। ਤੇ ਹੁਣ ਅਗਲੇ ਕੁੰਡੇ ਤੇ ਆਪਾਂ ਫਿਰ ਤੋਂ ਡਿਜ਼ਾਈਨ ਬਣਾਵਾਂਗੇ। ਦੋ ਲੂਪ ਬਣਾ ਲੈਣੇ ਆਪਾਂ, ਇੱਕ ਵਾਰੀ ਇੱਥੋਂ ਦੀ ਸਿਲਾਈ ਪਾ ਲੈਣੀ, ਦੂਜੀ ਵਾਰ ਆਪਾਂ ਇੱਥੋਂ ਦੀ ਪਾ ਲੈਣੀ ਆ। ਤੇ ਇਹਨੂੰ ਕੁੰਡੇ ਨੂੰ ਆਪਾਂ ਲੈਣਾ ਤਾਰ। ਅਗਲਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਜੀ। ਫਿਰ ਆਪਾਂ ਇੱਥੋਂ ਦੀ ਸਿਲਾਈ ਪਾ ਕੇ ਇੱਕ ਕੁੰਡਾ ਬਣਾ ਲਵਾਂਗੇ, ਇੱਕ ਉੱਪਰੋਂ ਦੀ ਪਾ ਕੇ ਬਣਾ ਲਵਾਂਗੇ, ਇਹਨੂੰ ਕੁੰਡੇ ਨੂੰ ਉਤਾਰ ਲਵਾਂਗੇ। ਹੁਣ ਆਪਣਾ ਲਾਸਟ ਵਾਲਾ ਕੁੰਡਾ, ਇਹਦੇ ਤੇ ਵੀ ਆਪਾਂ ਇਹ ਤੋਂ ਤਿੰਨ ਕੁੰਡੇ ਬਣਾ ਲਵਾਂਗੇ। ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਵਾਂਗੇ। ਇਸ ਕਲਰ ਦੀਆਂ ਆਪਣੀਆਂ ਦੋ ਸਿਲਾਈਆਂ ਪੈਣਗੀਆਂ। ਤੇ ਹੁਣ ਆਪਾਂ ਲਾਵਾਂਗੇ ਜੀ ਦੂਜਾ ਕਲਰ ਆਪਣਾ। ਆਹ ਵਾਲਾ ਕੁੰਡਾ ਤਾਰਾਂਗੇ ਆਪਾਂ। ਹੁਣ ਆਪਣੇ ਕੋਲੇ ਆ ਹੈਗੇ ਜੀ ਤਿੰਨ ਕੁੰਡੇ। ਲਾਸਟ ਤੇ ਆਪਣਾ ਜਿਹੜਾ ਇਸ ਤੋਂ ਕੁੰਡਾ ਪਹਿਲਾਂ ਸੀਗਾ, ਉਹਦੇ ਆਪਾਂ ਤਿੰਨ ਕੁੰਡੇ ਬਣਾਏ ਸੀ, ਇਹ ਆਪਾਂ ਹੁਣ ਤਿੰਨ ਇਸ ਤਰ੍ਹਾਂ ਇਕੱਠੇ ਬਣਾ ਦੇਣੇ ਆ। ਜਿਹੜਾ ਆਪਣਾ ਕੁੰਡਾ ਆਪਾਂ ਇਕੱਲਾ ਬਣਾਇਆ ਸੀ, ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਬਣਾਉਣੇ ਉਲਟੀ ਸਾਈਡ ਸਿੱਧੇ। ਤਿੰਨ ਕੁੰਡੇ ਜਿਹੜੇ ਆਪਾਂ ਬਣਾਏ ਸੀ, ਉਹਨਾਂ ਦਾ ਤਿੰਨਾਂ ਦਾ ਇੱਕ ਕਰ ਦੇਣਾ। ਜਿਹੜਾ ਆਪਾਂ ਇੱਕ ਕੁੰਡਾ ਬਣਾਇਆ ਸੀ, ਉਹਨੂੰ ਆਪਾਂ ਇਕੱਲਾ ਸਿੱਧਾ ਬਣਾ ਲੈਣਾ। ਜਿਹੜੇ ਤਿੰਨ ਬਣਾਉਣੇ, ਉਹ ਵੀ ਆਪਾਂ ਸਿੱਧੇ ਹੀ ਬਣਾਉਣੇ ਆ ਉਲਟੀ ਸਾਈਡ ਤੋਂ। ਉਲਟੀ ਸਾਈਡ ਤੋਂ ਇਹ ਪੂਰੀ ਸਿਲਾਈ ਸਿੱਧੀ ਬਣੂਗੀ। ਜਿਹੜੇ ਆਪਾਂ ਤਿੰਨ ਕੁੰਡੇ ਬਣਾਏ ਸੀ, ਇੱਕ ਤੋਂ ਤਿੰਨ ਦਾ ਇੱਕ ਕਰ ਦੇਣਾ, ਇੱਕ ਕੁੰਡਾ ਆਪਾਂ ਸਿੰਗਲ ਬਣਾ ਲੈਣਾ।
ਇਹ ਆਪਣੇ ਆਪ ਹੀ ਆ ਦੇਖੋ ਦਿਖਾਈ ਦਿੰਦੇ ਆ ਕੁੰਡੇ। ਜਿਹੜਾ ਆਪਣਾ ਕਹਿਰਾ ਕੁੰਡਾ ਸੀ ਉਹ ਇੱਧਰ ਹੈ ਅਤੇ ਤਿੰਨ ਕੁੰਡੇ ਵੀ ਇਕੱਠੇ ਦਿਖਾਈ ਦਿੰਦੇ ਆ ਅਤੇ ਉਹਨਾਂ ਨੂੰ ਆਪਾਂ ਤਿੰਨਾਂ ਨੂੰ ਇਕੱਠਿਆਂ ਨੂੰ ਬਣਾ ਦੇਣਾ। ਇੱਥੇ ਆਪਣੇ ਕੋਲੇ ਇੱਕ ਕੁੰਡਾ ਸੀਗਾ ਪਹਿਲਾਂ ਬਣਾਇਆ ਆਪਾਂ, ਹੁਣ ਆਪਾਂ ਸਿੱਧਾ ਬਣਾ ਲਿਆ ਅਤੇ ਲਾਸਟ ਵਾਲਾ ਉਲਟਾ ਬਣਾ ਲਿਆ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ। ਸਿੱਧੇ ਪਾਸੇ ਦੇਖੋ ਜੀ ਹੁਣ ਆਪਾਂ ਕੀ ਕਰਨਾ ਹੈਗਾ। ਆਹ ਵਾਲਾ ਕੁੰਡਾ ਆਪਾਂ ਬਣਾਇਆ ਇੱਕ ਵਾਰੀ, ਆਹ ਵਾਲਾ ਕੁੰਡਾ ਆਪਾਂ ਇੱਕ ਵਾਰ ਬਣਾਇਆ, ਫਿਰ ਸਿਲਾਈ 'ਤੇ ਲੈ ਕੇ ਇਹਨੂੰ ਆਪਾਂ ਫਿਰ ਬਣਾ ਲਵਾਂਗੇ। ਜਿਹੜਾ ਆਪਣੇ ਕੁੰਡੇ ਹੈਗੇ ਆ ਉਹਨਾਂ ਨੂੰ ਆਪਾਂ ਇੱਕ ਕੁੰਡੇ ਨੂੰ ਦੋ ਦੋ ਵਾਰੀ ਬਣਾ ਲੈਣਾ। ਦੇਖੋ ਜੀ, ਇੱਕ ਵਾਰੀ ਬਣਾਇਆ, ਫਿਰ ਸਿਲਾਈ 'ਤੇ ਲੈ ਕੇ ਇਹਨੂੰ ਇੱਕ ਵਾਰੀ ਆਪਾਂ ਫਿਰ ਬਣਾ ਲਵਾਂਗੇ। ਸਾਰੇ ਕੁੰਡੇ ਆਪਾਂ ਇਸ ਤਰ੍ਹਾਂ ਬਣਾ ਲੈਣੇ ਆ। ਦੋ ਦੋ ਵਾਰੀ ਬਣਾ ਲੈਣਾ ਆਪਾਂ ਇੱਕ ਕੁੰਡੇ ਨੂੰ ਇੱਕ ਸਿਲਾਈ 'ਚ। ਆਹ ਲਓ ਜੀ, ਆਪਾਂ ਬਣਾ ਲਈ ਪੂਰੀ ਸਿਲਾਈ ਆਪਾਂ। ਦੇਖੋ ਇਸ ਤਰ੍ਹਾਂ ਹੋ ਜਾਂਦੇ ਇਹ ਉਲਟੀ ਸਾਈਡ ਤੋਂ ਅਤੇ ਇਸ ਤਰ੍ਹਾਂ ਬਣ ਗਿਆ ਸਿੱਧੇ ਪਾਸੇ ਤੋਂ। ਅਤੇ ਹੁਣ ਆਪਾਂ ਜਿਹੜਾ ਆਪਣਾ ਦੂਜਾ ਕਲਰ ਹੈ ਉਹਦੇ ਨਾਲ ਆਪਾਂ ਇਹ ਪੂਰੀ ਸਿਲਾਈ ਉਲਟੀ ਬਣਾ ਲੈਣੀ ਹੈ। ਦੋ ਦੋ ਸਿਲਾਈਆਂ ਹੀ ਬਣਦੀਆਂ ਜੀ ਆਪਣੀਆਂ ਇੱਕ ਰੰਗ ਦੀਆਂ, ਅਤੇ ਆਹ ਆਪਾਂ ਡਬਲ ਕਰਕੇ ਬਣਾ ਲੈਂਦੇ ਹਾਂ ਇੱਕ ਸਿਲਾਈ। ਇੱਕ ਸਿਲਾਈ ਆਪਾਂ ਡਿਜ਼ਾਇਨ ਵਾਲੀ ਜਿਹੜੀ ਬਣਾਉਂਦੇ ਹਾਂ ਉਹ ਆਪਾਂ ਸਿੰਗਲ ਬਣਾਉਂਦੇ ਹਾਂ ਅਤੇ ਆਹ ਆਪਣੀ ਡਬਲ ਬਣ ਜਾਂਦੀ ਆ। ਅਤੇ ਸਿਲਾਈਆਂ ਆਪਣੀਆਂ ਦੋ ਦੋ ਹੀ ਬਣਦੀਆਂ ਦੋਨਾਂ ਰੰਗਾਂ ਦੀਆਂ।
ਤੇ ਹੁਣ ਦੇਖੋ ਜੀ, ਹੁਣ ਆਪਾਂ ਉਹੀ ਡਿਜ਼ਾਈਨ ਫਿਰ ਆਪਾਂ ਜਿਹੜੀ ਪਹਿਲੀ ਸਿਲਾਈ ਡਿਜ਼ਾਈਨ ਦੀ ਬਣਾਈ ਸੀ, ਹੁਣ ਆਪਣੇ ਕੋਲੇ ਆਹ ਵਾਲਾ ਕੁੰਡਾ ਆਪਾਂ ਉਤਾਰ ਲਿਆ। ਪਹਿਲਾਂ ਆਪਾਂ ਦੇਖੋ ਆਹ ਆਪਣੇ ਆ ਗਏ ਕੁੰਡੇ, ਤਿੰਨਾਂ ਦਾ ਇੱਕ ਕੀਤਾ ਸੀ। ਤੇ ਹੁਣ ਜਿਹੜਾ ਆਪਾਂ ਨੂੰ ਆਹ ਇਕੱਲਾ ਕੁੰਡਾ ਦਿਖਦਾ, ਇਹਨੂੰ ਆਪਾਂ ਇੱਥੋਂ ਦੀ ਸਿਲਾਈ ਪਾ ਕੇ ਇੱਕ ਕੁੰਡਾ ਬਣਾ ਲਾਂਗੇ, ਇੱਕ ਆਪਾਂ ਉੱਪਰੋਂ ਦੀ ਪਾ ਕੇ ਬਣਾ ਲਵਾਂਗੇ ਤੇ ਆਹ ਕੁੰਡਾ ਉਤਾਰ ਲਵਾਂਗੇ। ਅੱਗੇ ਫਿਰ ਆਪਾਂ ਨੂੰ ਆਪਣੇ ਆਪ ਹੀ ਇਹ ਦਿਸ ਜਾਂਦੇ ਕੁੰਡੇ ਤੇ ਬਹੁਤ ਜਲਦੀ ਬਣ ਜਾਂਦਾ ਜੀ ਡਿਜ਼ਾਈਨ, ਕੋਈ ਵੀ ਉਹ ਨਹੀਂ ਹੈਗਾ ਇਹ ਔਖਾ ਹੋਊ, ਬਹੁਤ ਸੌਖਾ ਤੇ ਸੋਹਣਾ ਡਿਜ਼ਾਈਨ ਹੈ। ਆਹ ਲਓ ਜੀ, ਇਸ ਤਰ੍ਹਾਂ ਬਣਿਆ ਆਪਣਾ ਡਿਜ਼ਾਈਨ। ਦੇਖੋ ਜੀ ਕਿੰਨਾ ਸੋਹਣਾ ਲੱਗਦਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਦੇਖੋ ਜੀ, ਸਟ੍ਰੈਚੇਬਲ ਵੀ ਬਹੁਤ ਹੈ ਤੇ ਜ਼ਰੂਰ ਟਰਾਈ ਕਰਿਓ ਜੀ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਲਾਈਕ ਤੇ ਚੈਨਲ ਨੂੰ subscribe ਜੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ ਤੇ ਕਮੈਂਟ ਜ਼ਰੂਰ ਕਰ ਦਿਓ ਜੀ ਕਿ ਤੁਹਾਨੂੰ ਕਿਵੇਂ ਦਾ ਲੱਗਿਆ ਡਿਜ਼ਾਈਨ। ਚਲੋ ਜੀ, ਬਹੁਤ ਸੋਹਣਾ ਡਿਜ਼ਾਈਨ ਤਾਂ ਦੇਖੋ ਜੀ, ਉਲਟੀ ਸਾਈਡ ਤੋਂ ਵੀ ਬਹੁਤ ਸੋਹਣਾ ਤੇ ਇੱਧਰੋਂ ਵੀ ਬਹੁਤ ਸੋਹਣਾ ਜੀ। ਚਲੋ ਜੀ, ਮਿਲਦੇ ਹਾਂ ਹੋਰ ਕਿਸੇ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।